ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਅੱਜ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਵਰਿੰਦਰ ਪਾਰਕ ਵਿੱਚ ਵਰਿੰਦਰ ਪਾਰਕ ਵੈਲਫੇਅਰ ਸੁਸਾਇਟੀ ਵੱਲੋਂ ਪਾਰਕ ਵਿੱਚ ਬੂਟੇ ਲਾਏ ਗਏ। ਇੱਕ ਬੂਟਾ ਗੁਰੂ ਦੇ ਨਾਮ, ਇੱਕ ਰੁੱਖ 100 ਸੁੱਖ ਦੇ ਅਨੁਸਾਰ ਬੂਟੇ ਲਾਏ ਗਏ। ਇਸ ਮੌਕੇ ਪਾਰਕ ਪ੍ਰਧਾਨ ਅਮਰਜੀਤ ਸਿੰਘ ਬਸੂਟਾ, ਸੈਕਟਰੀ ਦਵਿੰਦਰ ਕੌਸ਼ਲ, ਕੈਸ਼ੀਅਰ ਪਵਨ ਕੁਮਾਰ ਅਤੇ ਸਮਾਜ ਸੇਵੀ ਰਮਨ ਕੁਮਾਰ ਨਹਿਰਾ ਤੇ ਬਲਵੀਰ ਸਿੰਘ ਬਸੂਟਾ, ਪਰਮਿੰਦਰ ਸਿੰਘ, ਸੰਜੀਵ ਘਈ, ਕੁਲਵਿੰਦਰ ਸਿੰਘ, ਸਤਨਾਮ ਸਿੰਘ, ਤਰੁਣ ਆਨੰਦ, ਮੈਂਬਰ ਰਜਿੰਦਰ ਕੁਮਾਰ ਅਤੇ ਹੋਰ ਸਾਰੇ ਮੈਂਬਰ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਵਧੀਆ ਉਪਰਾਲਾ ਹੈ ਜੀ। ਆਹ 350ਵਾਂ ਸ਼ਹੀਦੀ ਦਿਵਸ ਗੁਰੂ ਤੇਗ ਬਹਾਦਰ ਜੀ ਦਾ ਹੈਗਾ। ਉਹਦੇ ਵਿੱਚ ਵਰਿੰਦਰ ਪਾਰਕ ਜਿਹੜੀ ਵੈਲਫੇਅਰ ਸੁਸਾਇਟੀ ਆ, ਉਹਨਾਂ ਦੇ ਪ੍ਰਧਾਨ ਬਸੂਟਾ ਜੀ ਔਰ ਉਹਨਾਂ ਦੇ ਸਾਰੇ ਮੈਂਬਰ ਜਿਹੜੇ ਆ, ਇੱਥੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦੇ ਹੋਏ ਬੂਟੇ ਲਗਾ ਰਹੇ ਆ। ਸੋ ਇਹ ਉਪਰਾਲਾ ਜਿਹੜਾ ਬਹੁਤ ਵਧੀਆ ਕੀਤਾ ਜਾ ਰਿਹਾ ਹੈ। ਅੱਗੇ ਵੀ ਇਹ ਵਰਿੰਦਰ ਪਾਰਕ ਸੁਸਾਇਟੀ ਜਿਹੜੀ ਹੈ ਬਹੁਤ ਵਧੀਆ ਕੰਮ ਕਰਦੀ ਆ ਰਹੀ ਹੈ ਤੇ ਹੁਣ ਵੀ ਇਹਨਾਂ ਨੇ ਸ਼ਹੀਦੀ ਦਿਵਸ ਦੇ ਉੱਤੇ ਸਾਰਿਆਂ ਨੇ ਡਿਸਾਈਡ ਕੀਤਾ ਹੈ ਕਿ ਅਸੀਂ ਆ ਕੇ ਉਹਨਾਂ ਦੇ ਨਾਮ ਦੇ ਉੱਤੇ, ਗੁਰੂ ਦੇ ਨਾਮ ਦੇ ਉੱਤੇ ਇੱਕ ਇੱਕ ਬੂਟਾ ਲਾਈਏ ਔਰ ਸਾਰੇ ਮੈਂਬਰ ਜਿਹੜੇ ਇੱਕ ਇੱਕ ਬੂਟਾ ਲਗਾ ਰਹੇ ਆ। ਮੈਂ ਅੱਗੇ ਤੋਂ ਵੀ ਉਮੀਦ ਕਰਦਾ ਕਿ ਇੱਦਾਂ ਹੀ ਵਰਿੰਦਰ ਪਾਰਕ ਸੁਸਾਇਟੀ ਜਿਹੜੀ ਆ ਵਧੀਆ ਕੰਮ ਕਰਦੀ ਰਹੂਗੀ ਔਰ ਲੋਕਾਂ ਦੀ ਸੇਵਾ ਕਰਦੀ ਰਹੂਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ।
ਧੰਨ ਧੰਨ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਨਾਂ ਦੇ 350ਵੇਂ ਸ਼ਹੀਦੀ ਦਿਹਾੜੇ ਤੇ ਅੱਜ ਵਰਿੰਦਰ ਪਾਰਕ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਦੀ ਯਾਦ ਵਿੱਚ ਬੂਟੇ ਲਾਏ ਗਏ ਆ। ਸਾਰੇ ਮੈਂਬਰ ਇਕੱਠੇ ਹੋਏ ਆ। ਬੂਟੇ ਲਾਵਾਂਗੇ ਤੇ ਉਹਨਾਂ ਨੂੰ ਪਾਲਾਂਗੇ ਵੀ। ਗੁਰੂ ਦਾ ਨਾਮ, ਇੱਕ ਬੂਟਾ ਗੁਰੂ ਦੇ ਨਾਮ। ਤੇ ਇਸ ਕਰਕੇ ਅਸੀਂ ਅੱਜ ਸਾਰੇ ਮੈਂਬਰਾਂ ਨੇ ਸਲਾਹ ਕੀਤੀ ਕਿ ਉਹਨਾਂ ਦੇ ਸਮਰਪਿਤ ਉਹਨਾਂ ਨੂੰ ਬੂਟੇ ਲਾਏ ਜਾਣ।